ਮਹਾਰਾਜ ਦੇ ਪੰਜ ਪੁੱਤ ਨੇ, ਚਾਰ ਮਹਾਰਾਜ ਦੇ ਉਹ ਜਿਹੜੇ ਸ਼ਹੀਦ ਹੋ ਗਏ ਤੇ ਪੰਜਵਾਂ ਪੁੱਤਰ ਜਿਹੜਾ ਇਸ ਵੇਲੇ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਬੈਠਾ। ਭਾਈ ਮਨੀ ਸਿੰਘ ਜੀ ਦੇ ਪਰਿਵਾਰ ਦੀਆਂ ਵਿਦਵਾਨਾਂ ਨੇ ਸ਼ਹੀਦੀਆਂ ਦੀ ਗਿਣਤੀ ਕੀਤੀ 53 ਤੇ ਬੀਬੀ ਭਿੱਖਾਂ ਦੇ ਪਰਿਵਾਰ ਦੇ ਮੈਂਬਰਾਂ ਦੀਆਂ ਸ਼ਹੀਦੀਆਂ ਦੀ ਗਿਣਤੀ ਵਿਦਵਾਨਾਂ ਨੇ ਕੀਤੀ 25। ਇਹ ਭਾਰਤੀ ਫੌਜਾਂ ਦਾ ਜਰਨੈਲ ਕਹਿੰਦਾ ਹੈ ਵੀ ਬਾਬਾ ਜਰਨੈਲ ਸਿੰਘ ਨੇ 1 ਅਰਬ ਅਮਰੀਕਨ ਡਾਲਰ ਦੀ ਪੇਸ਼ਕਸ਼ ਨੂੰ ਠੁਕਰਾ ਦਿੱਤਾ। ਇਹ ਸਿਰ ਅਮਾਨਤ ਸਤਿਗੁਰ ਦੀ, ਇਹ ਸਿਰ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਝੁਕਾਇਆ ਨਹੀਂ ਜਾਣਾ, ਥਾਂ ਥਾਂ ਤੇ ਝੁਕਾਇਆ ਨਹੀਂ ਜਾਣਾ। ਤੇ ਘੋੜੇ ਦੀ ਲਿੱਦ ਪਾਈ ਸੀ ਤੇ ਬਾਣੀ ਨੇ ਗਵਾਹੀ ਦਿੱਤੀ, ਉਹ ਵੱਧਦੀ ਗਈ, ਵੱਧਦੀ ਗਈ ਤੇ ਢੇਰ ਬਣ ਗਿਆ। ਜੇ ਮਾੜੀ ਚੀਜ਼ ਵੱਧਦੀ ਹੈ ਤੇ ਚੰਗੀ ਚੀਜ਼ ਵੀ ਵੱਧਦੀ ਹੈ। ਗੁਰੂ ਦੀ ਗੋਦ ਵਿੱਚ ਬਹਿ ਕੇ ਜੇ 1 ਘੰਟਾ ਗੁਜ਼ਾਰਦੇ ਹੋ, ਕਈ ਘੰਟੇ ਵਧਾ ਕੇ ਫਲ ਗੁਰੂ ਸਾਹਿਬ ਦੀ ਝੋਲੀ 'ਚ ਪਾਉਂਦੇ। ਉਸ ਤੇ ਚੌਗਣ ਕਰੈ ਨਿਹਾਲ, ਨਾਨਕ ਸਾਹਿਬ ਸਦਾ ਦਿਆਲ। ਚੌਗਣਾ ਨਿਹਾਲ ਕਰਦਾ ਹੈ। ਗੁਰੂ ਨੇ ਦਇਆ ਕੀਤੀ ਕਿਹਨਾਂ ਤੇ? ਸਾਡੇ ਤੇ ਕੀਤੀ। ਜਿਨ੍ਹਾਂ ਦੀਆਂ ਕੁੱਲਾਂ ਦੇ ਵਿੱਚ ਕਦੀ ਸੁਪਨੇ 'ਚ ਵੀ ਸਰਦਾਰੀ ਨਹੀਂ ਸੀ ਆਈ, ਉਹਨਾਂ ਨੂੰ ਗੁਰੂ ਨੇ ਸਰਦਾਰੀਆਂ ਬਖਸ਼ ਦਿੱਤੀਆਂ। ਜਿਨ ਕੀ ਜਾਤ ਬਰਨ ਕੁਲ ਮਾਹੀ, ਸਰਦਾਰੀ ਨਾ ਭਈ ਕਦਾਹੀ, ਇਨਹੀ ਕੋ ਸਰਦਾਰ ਬਨਾਊ ਤਬੈ ਗੋਬਿੰਦ ਸਿੰਘ। ਮਹਾਰਾਜ ਨੇ ਸਾਨੂੰ ਦਇਆ ਕਰਕੇ ਸਰਦਾਰੀਆਂ ਦਿੱਤੀਆਂ। ਸਰਦਾਰੀਆਂ ਦੇਣ ਦੇ ਬਦਲੇ ਮਹਾਰਾਜ ਨੂੰ ਆਪਣਾ ਘਰ ਘਾਟ, ਆਪਣੀ ਨਗਰੀ ਸਭ ਕੁਝ ਤਿਆਗਣਾ ਪਿਆ। ਜੀਵਨ ਦੀਆਂ ਸਾਰੀਆਂ ਸੁੱਖ ਸਹੂਲਤਾਂ ਦਾ ਤਿਆਗ ਕਰਕੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਆਨੰਦਾਂ ਦੀ ਪੁਰੀ ਛੱਡ ਜਾਣੀ ਪਈ। ਅੱਧੀ ਰਾਤ ਕੋਈ ਮੈਂਬਰ ਬਿਮਾਰ ਹੋ ਜੇ ਤੇ ਡਾਕਟਰ ਦੇ ਜਾਣਾ ਪਵੇ, ਵੇਖੋ ਕੀ ਬੀਤਦੀ। ਕਲਗੀ ਵਾਲੇ ਪਾਤਸ਼ਾਹ ਨੇ ਅੱਧੀ ਰਾਤ ਪੱਕੇ ਤੌਰ ਤੇ ਆਪਣਾ ਘਰ ਛੱਡਿਆ। ਸਿੱਖ ਦੀ ਮਹਾਰਾਜ ਨੇ ਡਿਊਟੀ ਲਾਈ ਸੀ ਭਾਈ ਗੁਰਬਖਸ਼ ਉਦਾਸੀ ਦੀ। ਉਹਨੂੰ ਕਿਹਾ ਸੀ, ਤੂੰ ਨਹੀਂ ਜਾਣਾ, ਤੂੰ ਇੱਥੇ ਰਹਿਣਾ, ਤੇਰੇ ਵੱਲ ਨੂੰ ਕੋਈ ਨਹੀਂ ਆਏਗਾ, ਸਾਰਿਆਂ ਨੇ ਕਾਫਲੇ ਦੇ ਪਿੱਛੇ ਹੱਲਾ ਬੋਲਣਾ। ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਹੈ ਜਿਹਦੀ ਪਰਿਕਰਮਾ ਕਰਕੇ ਚੱਲੇ ਆਂ, ਤੂੰ ਇੱਥੇ ਦੀਵਾ ਜਗਾਉਂਦਾ ਰਹੀਂ। ਤੇ ਮਹਾਰਾਜ ਨੇ ਆਪਣੇ ਤਾਇਆ ਜੀ ਸੂਰਜ ਮੱਲ ਜੀ ਦੇ ਪੁੱਤਾਂ ਨੂੰ, ਭਾਈ ਸ਼ਾਮ ਸਿੰਘ ਹੋਰਾਂ ਨੂੰ ਆਖਿਆ, ਤੁਸੀਂ ਨਾਹਨ ਰਿਆਸਤ ਵੱਲ ਨਿਕਲ ਜਾਓ। ਯੋਜਨਾਬੰਦੀ ਕੀਤੀ ਹੈ ਨਾ ਸਾਰੀ।
ਕੁਝ ਨੂੰ ਆਖਿਆ ਇਸ ਪਾਸੇ ਜਾਓ, ਭਾਈ ਗੁਰਬਖਸ਼ ਨੂੰ ਆਖਿਆ ਤੂੰ ਇੱਥੇ ਹੀ ਰਹਿਣਾ। ਮਾਤਾ ਗੁਜਰ ਕੌਰ ਨਾਲ ਛੋਟੇ ਸਾਹਿਬਜ਼ਾਦੇ, ਮਾਂ ਜੀ ਨੂੰ ਡਿਊਟੀ ਦਿੱਤੀ, ਚਰਨਾਂ ਤੇ ਮੱਥਾ ਟੇਕਿਆ। ਮਾਂ ਨੇ ਆਖਿਆ, ਪੁੱਤ ਪੰਥ ਤੈਨੂੰ ਮੱਥਾ ਟੇਕਦਾ, ਤੂੰ ਮੈਨੂੰ ਨਾ ਮੱਥਾ ਟੇਕ। ਕਲਗੀ ਵਾਲੇ ਨੇ ਆਖਿਆ, ਮਾਂ ਜੇ ਤੂੰ ਨਾ ਆਉਂਦੀ ਤੇ ਗੋਬਿੰਦ ਸਿੰਘ ਧਰਤੀ ਤੇ ਆਉਂਦਾ ਹੀ ਨਹੀਂ। ਹਰ ਬੱਚੇ ਦੀ ਸੋਚ ਚਾਹੀਦੀ ਹੈ ਨਾ ਵੀ ਜੇ ਮਾਂ ਬਾਪ ਹੈਗੇ ਨੇ ਤਾਂ ਹੀ ਮੇਰੀ ਹਸਤੀ ਹੈ। ਜੇ ਇਹਨਾਂ ਨੇ ਮੈਨੂੰ ਬੋਲਣਾ ਸਿਖਾਇਆ, ਮੈਂ ਤਾਂ ਬੋਲਣਾ ਸਿੱਖਿਆ, ਅੱਜ ਮੈਂ ਇਹਨਾਂ ਨੂੰ ਪੁੱਠਾ ਬੋਲਦਾ। ਜੇ ਇਹਨਾਂ ਨੇ ਮੈਨੂੰ ਤੁਰਨਾ ਸਿਖਾਇਆ, ਮੈਂ ਤਾਂ ਹੀ ਤੁਰਨ ਲੱਗਿਆ। ਜੇ ਮਾਂ-ਬਾਪ ਦੇ ਪ੍ਰਤੀ ਇਹ ਸੋਚ ਬਣੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ। ਮਾਂ ਦੇ ਚਰਨਾਂ ਤੇ ਮੱਥਾ ਟੇਕਿਆ, ਮਾਂ ਜੀ ਤੁਹਾਡੀ ਡਿਊਟੀ ਲਾਈ, ਨਿੱਕਿਆਂ ਨੂੰ ਤੁਸੀਂ ਸੰਭਾਲਣਾ। ਕਲਗੀ ਵਾਲੇ ਨੇ ਆਪ ਹੱਥਾਂ ਨਾਲ ਚੁੱਕ ਕੇ ਬਾਬਾ ਫਤਿਹ ਸਿੰਘ ਤੇ ਜੋਰਾਵਰ ਸਿੰਘ ਨੂੰ ਵਾਰੀ-ਵਾਰੀ ਮਾਂ ਗੁਜਰ ਕੌਰ ਦੇ ਘੋੜੇ ਤੇ ਬਿਠਾਇਆ। ਗੁਰੂ ਕੇ ਮਹਿਲ ਮਾਤਾ ਸਾਹਿਬ ਕੌਰ ਜੀ, ਖਾਲਸੇ ਦੀ ਮਾਤਾ। ਗੁਰੂ ਗੋਬਿੰਦ ਸਿੰਘ ਸਾਹਿਬ ਦੇ ਕਿੰਨੇ ਪੁੱਤ ਨੇ ਜੀ? ਪੰਜ। ਮਹਾਰਾਜ ਦੇ ਪੰਜ ਪੁੱਤ ਨੇ, ਚਾਰ ਮਹਾਰਾਜ ਦੇ ਉਹ ਜਿਹੜੇ ਸ਼ਹੀਦ ਹੋ ਗਏ ਤੇ ਪੰਜਵਾਂ ਪੁੱਤਰ ਜਿਹੜਾ ਇਸ ਵੇਲੇ ਗੁਰੂ ਗ੍ਰੰਥ ਸਾਹਿਬ ਦੇ ਸਨਮੁਖ ਬੈਠਾ, ਪੰਜਵਾਂ ਪੁੱਤਰ ਖਾਲਸਾ। ਮਾਂ ਸਾਹਿਬ ਕੌਰ ਜੀ ਨੂੰ ਬਿੰਦੀ ਪੁੱਤਰ ਨਹੀਂ ਮਿਲਿਆ ਤੇ ਸਤਿਗੁਰ ਨੇ ਆਖਿਆ ਸੀ, ਤੇਰੀ ਝੋਲੀ ਉਹ ਪੁੱਤ ਪਾਉਣਾ ਜਿਹਦਾ ਕਦੀ ਮੁੱਕੇਗਾ ਨਹੀਂ, ਜਿਹਨੇ ਕਦੀ ਨਹੀਂ ਮੁੱਕਣਾ। ਦੁਨੀਆ ਦੇ ਦਰਬਾਰਾਂ 'ਚ ਉਹਦੀ ਸੋਭਾ ਹੁੰਦੀ ਰਹੇਗੀ, ਪਰ ਉਹ ਖਾਲਸਾ ਪੁੱਤਰ ਤੇਰਾ ਕਦੀ ਨਹੀਂ ਮੁੱਕੇਗਾ। ਸਾਧ ਸੰਗਤ, ਗੋਰਿਆਂ ਦੇ ਸਿਰਾਂ ਤੇ ਵੀ ਦਮਾਲੇ ਆਉਂਦੇ ਜਾਂਦੇ ਤੇ ਗੋਰਿਆਂ ਦਾ ਵਰਲਡ ਤੇ ਰਾਜ ਹੈ, ਤੇ ਉਹਨਾਂ ਦੇ 17 ਸਾਲ ਦੀ ਬੱਚੀ ਗੁਰੂ ਗ੍ਰੰਥ ਸਾਹਿਬ ਦਾ ਟੀਕਾ ਕਰ ਗਈ, ਜਿਹਦੀ ਆਪਣੀ ਮਾਤ ਭਾਸ਼ਾ ਵੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਦਾ ਖਾਲਸਾ ਕਦੀ ਮੁੱਕੇਗਾ? ਖਾਲਸਾ ਅਕਾਲ ਪੁਰਖ ਕੀ ਫੌਜ, ਇਹ ਫੌਜ ਹੈ, ਧਰਤੀ ਨੂੰ ਸੰਭਾਲਣ ਵਾਲੀ ਫੌਜ ਹੈ। ਧੰਨ ਮਾਤਾ ਸਾਹਿਬ ਕੌਰ ਜੀ। ਇੱਕ ਵਾਰ ਜ਼ਬਾਨ ਤੋਂ ਆਖੋ, ਧੰਨ ਮਾਤਾ ਸਾਹਿਬ ਕੌਰ ਜੀ। ਅਸੀਂ ਰਿਸ਼ਤਾ ਕਰਦੇ ਹਾਂ, ਬੱਚਿਆਂ ਦੇ ਗੁਣ ਮਿਲਾਉਂਦੇ ਹਾਂ ਵੀ ਕੋਈ ਮੇਲ ਜੋਲ ਹੈ। ਅੰਦਾਜ਼ਾ ਲਾ ਕੇ ਵੇਖੋ, ਜਿਹਨੇ ਖੁਦਾ ਦੇ ਨਾਲ ਆਨੰਦ ਕਾਰਜ ਕਰਾਉਣਾ ਸੀ, ਉਹਦੇ ਗੁਣ ਕਿੱਡੇ ਵੱਡੇ ਹੋਣਗੇ, ਉਹਦਾ ਕਿੱਡਾ ਵੱਡਾ ਤਿਆਗ ਹੈ ਜੀਵਨ ਦਾ, ਕਿੱਡਾ ਵੱਡਾ ਤਿਆਗ। ਮਾਤਾ ਸਾਹਿਬ ਕੌਰ ਦੀ ਝੋਲੀ ਦੇ ਵਿੱਚ ਬਿੰਦੀ ਪੁੱਤਰ ਨਹੀਂ ਪਿਆ, ਨਾਦੀ ਪੁੱਤਰ ਖਾਲਸਾ ਪਾਇਆ ਮਹਾਰਾਜ। ਮਾਤਾਵਾਂ ਦੇ ਨਾਲ ਡਿਊਟੀ ਲਾਈ ਭਾਈ ਮਨੀ ਸਿੰਘ ਜੀ ਦੀ, ਤੁਸੀਂ ਇਹਨਾਂ ਦੇ ਨਾਲ ਰਹਿਣਾ।
ਤੇ ਇੱਥੇ ਇੱਕ ਬੀਬੀ ਦਾ ਵਿਸ਼ੇਸ਼ ਜ਼ਿਕਰ ਆਉਂਦਾ। ਬੜੇ ਸਰੀਰ ਉਸ ਕਾਫਲੇ 'ਚ ਹੋਣਗੇ, 600-700 ਦੇ ਵਿਚਕਾਰ ਗਿਣਤੀ ਦੱਸੀ ਏ ਵਿਦਵਾਨਾਂ ਨੇ ਕਾਫਲੇ ਦੀ। ਜ਼ਿਕਰ ਆਉਂਦਾ ਬੀਬੀ ਭਿੱਖਾਂ ਦਾ। ਬੀਬੀ ਭਿੱਖਾਂ ਬਾਬਾ ਜੀਵਨ ਸਿੰਘ ਜੀ ਦੇ ਜਥੇ ਵਿੱਚ ਜੂਝ ਕੇ ਸ਼ਹੀਦ ਹੁੰਦੀ ਹੈ ਸਰਸਾ ਦੇ ਕੰਢੇ। ਬੀਬੀ ਭਿੱਖਾਂ ਦੇ ਪਿਤਾ ਦਾ ਨਾਮ ਭਾਈ ਬੱਜਰ ਸਿੰਘ। ਇਤਿਹਾਸ ਕਹਿੰਦਾ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਨਾ ਘੋੜਸਵਾਰੀ ਸਿਖਾਉਣ ਵਾਲੇ ਉਸਤਾਦ ਨੇ ਭਾਈ ਬੱਜਰ ਸਿੰਘ। ਭਾਈ ਬੱਜਰ ਸਿੰਘ ਦੇ ਪਿਤਾ ਦਾ ਨਾਮ ਭਾਈ ਰਾਮਾ, ਭਾਈ ਰਾਮਾ ਜੀ ਦੇ ਪਿਤਾ ਦਾ ਨਾਮ ਭਾਈ ਸੁਖੀਆ। ਰਿਸ਼ਤੇਦਾਰੀਆਂ ਨੇ। ਮੁਜ਼ੱਫਰਗੜ੍ਹ ਜ਼ਿਲ੍ਹੇ ਦੇ ਖੈਰਪੁਰ ਪਿੰਡ ਦੇ ਵਿੱਚ ਰਹਿਣ ਵਾਲਾ ਬੀਬੀ ਭਿੱਖਾਂ ਦਾ ਪਰਿਵਾਰ, ਭਾਈ ਮਨੀ ਸਿੰਘ ਜੀ ਦੇ ਪਰਿਵਾਰ ਦੀਆਂ ਵਿਦਵਾਨਾਂ ਨੇ ਸ਼ਹੀਦੀਆਂ ਦੀ ਗਿਣਤੀ ਕੀਤੀ 53 ਤੇ ਬੀਬੀ ਭਿੱਖਾਂ ਦੇ ਪਰਿਵਾਰ ਦੇ ਮੈਂਬਰਾਂ ਦੀਆਂ ਸ਼ਹੀਦੀਆਂ ਦੀ ਗਿਣਤੀ ਵਿਦਵਾਨਾਂ ਨੇ ਕੀਤੀ 25। 25 ਸ਼ਹੀਦੀਆਂ ਬੀਬੀ ਭਿੱਖਾਂ ਦੇ ਪਰਿਵਾਰ ਦੀਆਂ। ਬੀਬੀ ਭਿੱਖਾਂ ਦਾ ਪੜਦਾਦਾ ਹੋਇਆ ਭਾਈ ਸੁਖੀਆ। ਭਾਈ ਮਨੀ ਸਿੰਘ ਜੀ ਦੇ ਪਿਤਾ ਦਾ ਨਾਮ ਭਾਈ ਮਾਈ ਦਾਸ। ਭਾਈ ਮਾਈ ਦਾਸ ਦੀ ਭੈਣ ਬੀਬੀ ਮਲੂਕੀ। ਭਾਈ ਮਨੀ ਸਿੰਘ ਜੀ ਦੀ ਕੀ ਲੱਗੀ ਜੀ? ਰਿਸ਼ਤਾ ਬਣਾਓ। ਭਾਈ ਮਨੀ ਸਿੰਘ ਜੀ ਦੇ ਪਿਤਾ ਦੀ ਭੈਣ ਭਾਈ ਮਨੀ ਸਿੰਘ ਜੀ ਦੀ ਕੀ ਲੱਗੀ ਰਿਸ਼ਤੇਦਾਰੀ 'ਚ? ਭੂਆ ਲੱਗੀ। ਵੈਸੇ ਅੱਜ ਕੱਲ੍ਹ ਦਾ ਸ਼ਬਦ ਜਿਹੜਾ ਬਣਾਇਆ ਅਸੀਂ ਘਰਾਂ 'ਚ, ਭੂਈ ਕਹਿੰਦੇ, ਤੇ ਫੁੱਫੜ ਨੂੰ ਪਤਾ ਨਹੀਂ ਕੀ ਆਂਹਦੇ ਨੇ, ਫੁੱਫਾ। ਦੇਖੋ ਸ਼ਬਦਾਵਲੀ ਕੀ ਬਣੀ ਸਾਡੀ ਨਾ। ਚਾਚੇ ਨੂੰ ਕੀ ਆਂਹਦੇ? ਚਾਚੂ। ਪਤਾ ਨਹੀਂ ਕੀ ਅੱਗੋਂ ਦੀ ਅੱਗੋਂ ਬਣੇਗਾ। ਵੱਡੀ ਭੈਣ, ਭੈਣ ਕਹਿ ਕੇ ਬੁਲਾਉਣਾ ਗਵਾਚ ਗਿਆ ਤੇ ਸ਼ਬਦ ਕੀ ਆ ਗਿਆ? ਦੀਦੀ ਕਹਿੰਦੇ ਨੇ। ਇਹ ਕਿੱਥੋਂ ਲਿਆਂਦੇ ਸ਼ਬਦ ਅਸੀਂ? ਇਹ ਸ਼ਬਦਾਂ 'ਚ ਵਿਗਾੜ ਪੈ ਰਿਹਾ। ਸਾਧ ਸੰਗਤ, ਇਸ ਵਿਰਾਸਤ ਨੂੰ ਸੰਭਾਲੀਏ। ਇਤਿਹਾਸ ਦੇ ਵਿੱਚ ਜਿਵੇਂ ਸ਼ਬਦ ਪਏ ਨੇ ਨਾ ਰਿਸ਼ਤੇਦਾਰੀਆਂ ਦੇ, ਉਹ ਸ਼ਬਦਾਂ ਨੂੰ ਬੱਚਿਆਂ ਤੱਕ ਲੈ ਕੇ ਜਾਈਏ। ਇਹ ਕੀ ਬਣਾਉਣ ਲੱਗ ਪਏ ਰਿਸ਼ਤਿਆਂ ਦਾ? ਭਾਈ ਮਨੀ ਸਿੰਘ ਜੀ ਦੀ ਭੂਆ ਤੇ ਭਾਈ ਸੁਖੀਆ ਜੀ ਦਾ ਆਨੰਦ ਕਾਰਜ ਬੀਬੀ ਮਲੂਕੀ ਨਾਲ ਹੋਇਆ। ਤੇ ਭਾਈ ਸੁਖੀਆ ਜੀ ਕੀ ਲੱਗੇ? ਫੁੱਫੜ ਜੀ। ਭਾਈ ਸੁਖੀਆ ਜੀ ਦੀ ਪੜਪੋਤਰੀ ਹੈ ਬੀਬੀ ਭਿੱਖਾਂ, ਜਿਹੜੀ ਪਾਤਸ਼ਾਹ ਨੇ ਕਿਹਾ ਸੀ ਕਿ ਇਸ ਬੀਬੀ ਨੂੰ ਵੀ ਮਾਤਾਵਾਂ ਨਾਲ ਭੇਜ ਦਿਓ, ਪਰ ਉਸ ਬੀਬੀ ਦਾ ਫੁਰਨਾ ਸੀ, ਮੈਂ ਜੂਝ ਕੇ ਸ਼ਹੀਦੀ ਪ੍ਰਾਪਤ ਕਰਨੀ, ਤੇ ਉਹਨੇ ਪ੍ਰਾਪਤ ਕੀਤੀ।
ਅੰਮ੍ਰਿਤ ਵੇਲੇ ਮਹਾਰਾਜ ਨੇ ਆਨੰਦਾਂ ਦੀ ਪੁਰੀ ਨੂੰ ਛੱਡਿਆ, ਕਿਉਂਕਿ ਸਤਿਗੁਰ ਜਾਣਦੇ ਨੇ ਵੀ ਇਸ ਵੇਲੇ ਪਾਪੀ ਬੰਦੇ ਅੰਮ੍ਰਿਤ ਵੇਲਾ ਨਹੀਂ ਸੰਭਾਲਿਆ ਕਰਦੇ। ਨਸ਼ੇ ਪੀ ਕੇ ਜਿਹੜਾ ਪੈ ਗਿਆ ਉਹ ਅੰਮ੍ਰਿਤ ਵੇਲਾ ਕੀ ਸੰਭਾਲੇਗਾ? ਸਾਧ ਸੰਗਤ, ਉਹ ਨਸ਼ੇ ਜਿਨ੍ਹਾਂ ਨੂੰ ਖੋਤੇ ਨਹੀਂ ਖਾਂਦੇ, ਉਹਨਾਂ ਨੂੰ ਬੰਦਾ ਖਾਣ ਲੱਗ ਪਿਆ। ਜਿਨ੍ਹਾਂ ਨੂੰ ਪਸ਼ੂ ਨਹੀਂ ਨਾ ਖਾਂਦਾ, ਉਹ ਚੀਜ਼ਾਂ ਨੂੰ ਬੰਦਾ ਖਾਣ ਲੱਗ ਪਿਆ। ਇਤਿਹਾਸ ਕਹਿੰਦਾ ਮਹਾਰਾਜ ਦਾ ਘੋੜਾ ਵੀ ਤਮਾਕੂ ਦੇ ਖੇਤ ਚੋਂ ਨਹੀਂ ਲੰਘਿਆ। ਜਾਨਵਰ ਹੈ, ਪਸ਼ੂ ਹੈ, ਪਸ਼ੂ ਵੀ ਉਸ ਖੇਤ ਚੋਂ ਨਹੀਂ ਲੰਘਿਆ। ਤੇ ਜੇ ਪੰਜਾਬ ਦੇ ਰਹਿਣ ਵਾਲੇ ਤਮਾਕੂ ਦਾ ਕਿਸੇ ਵੀ ਰੂਪ 'ਚ ਸੇਵਨ ਕਰਦੇ ਹੋਣ, ਤੇ ਫਿਰ ਅਸੀਂ ਇਤਿਹਾਸ ਦੀਆਂ ਉਹਨਾਂ ਸਿੱਖਿਆਵਾਂ ਨੂੰ ਕੀ ਸੰਭਾਲਿਆ? ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਉਹ ਜਾਨ ਤੋਂ ਪਿਆਰੇ ਸਿੱਖ, ਖਾਲਸਾ ਮੇਰੀ ਜਾਨ ਕੀ ਜਾਨ। ਜਿਵੇਂ ਅਸੀਂ ਆਖਦੇ ਹਾਂ ਮੁਸਲਮਾਨ ਭਰਾਵਾਂ ਦੇ ਪਰਿਵਾਰਾਂ 'ਚ ਉਹ ਅੱਬਾ ਜਾਨ ਕਹਿ ਕੇ ਬੁਲਾਉਂਦੇ ਨੇ, ਭਾਈ ਜਾਨ, ਅੱਬਾ ਜਾਨ। ਤੇ ਮਹਾਰਾਜ ਨੇ ਆਖਿਆ ਖਾਲਸਾ ਮੇਰੀ ਜਾਨ ਕੀ ਜਾਨ, ਕਿ ਮੇਰੀ ਜਿੰਦਗਾਨੀ ਹੈ। ਖਾਲਸਾ ਮੇਰੋ ਮੁਖ ਹੈ ਅੰਗਾ, ਇਹ ਮੇਰਾ ਅੰਗ ਹੈ, ਮੈਂ ਇਹਦੇ ਸਦਾ ਸਦ ਸੰਗ ਹਾਂ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸਿੱਖ ਕਦੀ ਇਕੱਲਾ ਥੋੜ੍ਹਾ ਹੁੰਦਾ, ਸਿੱਖ ਦੇ ਨਾਲ ਗੁਰੂ ਹੈ। ਸਿੱਖ ਕਦੀ ਇਹ ਨਹੀਂ ਆਖ ਸਕਦਾ ਮੈਂ ਤੇ ਇਕੱਲਾ ਹੀ ਹਾਂ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਗੁਰੂ ਸਦਾ ਹੀ ਮੇਰੇ ਨਾਲ ਹੈ। ਜੇ ਗੁਰਬਾਣੀ ਨਾਲ ਹੈ ਤੇ ਗੁਰੂ ਸਾਹਿਬ ਮੇਰੇ ਨਾਲ ਨੇ। ਅੰਮ੍ਰਿਤ ਵੇਲਾ ਸਤ ਸੰਗਤ, ਸਿੱਖਾਂ ਦੇ ਬੱਚਿਆਂ ਦੇ ਆਨੰਦ ਕਾਰਜ, ਅੱਜ ਸਾਡੇ ਆਨੰਦ ਕਾਰਜ ਕਈ ਵਾਰ 4 ਵਜੇ 5 ਵਜੇ ਤੱਕ ਵੀ ਲਾਵਾਂ ਹੁੰਦੀਆਂ ਗੁਰਦੁਆਰਿਆਂ ਦੇ ਵਿੱਚ, ਕਿਉਂਕਿ ਅੰਮ੍ਰਿਤ ਵੇਲਾ ਗਵਾਚ ਗਿਆ। ਇਹ ਨਿਸ਼ਾਨੀ ਹੈ, ਅੰਮ੍ਰਿਤ ਵੇਲਾ ਗਵਾਚ ਗਿਆ, ਇਸ ਕਰਕੇ ਆਨੰਦ ਕਾਰਜਾਂ ਦੇ ਸਮੇਂ ਗਲਤ ਹੋ ਗਏ ਸਾਡੇ, ਕਿਉਂਕਿ ਸਾਡਾ ਖਾਣਾ ਪੀਣਾ ਵਿਗੜ ਗਿਆ। ਅਸੀਂ ਉਹ ਖਾਣਾ ਉਹ ਪੀਣਾ ਜੋ ਬੰਦੇ ਦੇ ਵਾਸਤੇ ਹੈ ਹੀ ਨਹੀਂ। ਗੁਰੂ ਸਾਹਿਬ ਨੇ ਤੇ ਅੰਮ੍ਰਿਤ ਵੇਲਾ ਬਖਸ਼ਿਆ ਸੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਮੈਂ ਪਹਿਲੇ ਦਿਨ ਬਾਬਾ ਫਤਿਹ ਸਿੰਘ, ਬਾਬਾ ਜੋਰਾਵਰ ਸਿੰਘ, ਮਾਂ ਗੁਜਰ ਕੌਰ ਦੇ ਪਹਿਲੇ ਪੜਾਅ ਦਾ ਜ਼ਿਕਰ ਕੀਤਾ ਸੀ, ਕੁੰਮਾ ਮਾਸ਼ਕੀ ਦੀ ਝੌਂਪੜੀ। ਇਸ ਪੜਾਅ ਤੋਂ ਅਗਲਾ ਪੜਾਅ ਗੰਗੂ ਲੱਭਦਾ ਫਿਰਦਾ ਸੀ। ਉਹਨੂੰ ਅੰਦਾਜ਼ਾ ਸੀ ਵੀ ਗੁਰੂ ਦਾ ਪਰਿਵਾਰ ਕੁਝ ਨਾ ਕੁਝ ਕੋਈ ਮੇਰੇ ਹਿੱਸੇ ਕੁਝ ਕਿਸੇ ਵੀ ਰੂਪ ਵਿੱਚ ਆਏ।
ਦਿਨ ਚੜ੍ਹਿਆ, ਕੁੰਮੇ ਮਾਸਕੀ ਦੀ ਛੰਨ ਦਾ ਪੱਲੂ ਪਾਸੇ ਹਟਿਆ, ਸਾਹਮਣੇ ਗੰਗੂ ਖਲੋਤਾ। ਗੰਗੂ ਨੂੰ ਇਤਿਹਾਸ ਕਹਿੰਦਾ ਵੀ ਚਲਾਕ ਬੜਾ ਸੀ, ਮੌਕਾ ਲੱਭਦਾ ਸੀ ਵੀ ਰੌਲਾ ਕਿਹੜੇ ਹਿਸਾਬ ਨਾਲ ਪਾਵਾਂ। ਮਾਂ ਜੀ ਨੇ ਕਿਹਾ, ਪੁੱਤ ਗੰਗਿਆ, ਖੁਰਜੀ ਚੁੱਕ ਲਈ ਤੇ ਗੱਲ ਕਿਹੜੀ ਐ, ਐਵੇਂ ਨਾ ਘਬਰਾ ਜਾਈਂ, ਕੋਈ ਗੱਲ ਨਹੀਂ, ਰੱਖ ਲੈ। ਕਹਿੰਦਾ ਨਾਲੇ ਬਾਗੀਆਂ ਨੂੰ ਪਨਾਹ ਦਿੱਤੀ, ਨਾਲੇ ਰੌਲਾ ਪਾਉਂਦੇ ਆ। ਮੋਰਿੰਡੇ ਦੇ ਥਾਣੇ ਜਾ ਕੇ ਇਤਲਾਹ ਦਿੱਤੀ, ਪਰ ਪ੍ਰਾਪਤ ਕੀ ਹੋਇਆ? ਉਸੇ ਖੁਰਜੀ ਦੇ ਕਰਕੇ ਜਾਨੀ ਖਾਂ ਮਾਨੀ ਖਾਂ ਨੂੰ ਪਤਾ ਸੀ ਵੀ ਇਹ ਪਾਪੀ ਨੇ ਗੁਰੂ ਦੇ ਪਰਿਵਾਰ ਕੋਲ ਮਾਇਆ ਕਿਵੇਂ ਨਹੀਂ ਹੋਵੇਗੀ, ਇਹਨੇ ਕਿਤੇ ਦੱਬੀ ਹੋਏਗੀ, ਲੁਕੋਈ ਹੋਏਗੀ। ਖੁਰਜੀਆਂ ਦੱਬ ਕੇ ਜਗ੍ਹਾ ਹੀ ਭੁੱਲ ਗਿਆ ਤੇ ਪੁਲਿਸ ਨੇ ਕੁੱਟ-ਕੁੱਟ ਮਾਰਿਆ ਗੰਗੂ। ਇਹਦਾ ਥਹੁ ਪਤਾ ਕੋਈ ਨਾ ਲੱਭਾ, ਇਹ ਗਿਆ ਕਿਧਰੇ। ਲਾਲਚ ਬੁਰੀ ਬਲਾ ਹੈ। ਮਹਾਰਾਜ ਕਹਿੰਦੇ ਲੋਭੀ ਕਾ ਵੈਸਾਹ ਨਾ ਕੀਜੈ। ਲਾਲਚੀ ਬੰਦੇ ਤੋਂ ਪਾਸੇ ਰਹਿਣਾ, ਭਰੋਸਾ ਨਹੀਂ ਕਰਨਾ। ਲਾਲਚੀ ਬੰਦੇ ਨੂੰ ਬਾਣੀ ਵਿੱਚ ਬਾਂਦਰ ਨਾਲ ਤਸ਼ਬੀਹ ਦਿੱਤੀ, ਮਰਕਟ ਮੁਸ਼ਟੀ ਨਾਜ ਕੀ ਮਨ ਬੌਰਾ ਰੇ, ਲੀਨੀ ਹਾਥ ਪਸਾਰ। ਮਹਾਰਾਜ ਕਹਿੰਦੇ ਲਾਲਚੀ ਬੰਦਾ ਬਾਂਦਰ ਵਰਗਾ। ਬਾਂਦਰ ਨੂੰ ਫੜਨ ਵਾਲੇ ਕੀ ਕਰਦੇ ਨੇ? ਕੁੱਜੀ ਵਿੱਚ ਉਹਦੀ ਖੁਰਾਕ ਪਾ ਦਿੰਦੇ ਨੇ ਤੇ ਹੱਥ ਉਹਦੇ ਵਿੱਚ ਤੇ ਵੜ ਜਾਂਦਾ, ਪਰ ਮੁੱਠੀ ਭਰ ਲੈਂਦਾ, ਬਾਹਰ ਨਹੀਂ ਆਉਂਦਾ। ਤੇ ਇੰਨੇ ਨੂੰ ਫੜਨ ਵਾਲੇ ਆ ਕੇ ਫੜ ਲੈਂਦੇ ਨੇ। ਤੇ ਬਾਣੀ ਨੇ ਕਿਹਾ ਫਿਰ ਘਰ ਘਰ ਨਚਾਇਆ ਜਾਂਦਾ ਬਾਂਦਰ। ਸਤਿਗੁਰ ਕਹਿੰਦੇ ਕਿਤੇ ਲਾਲਚੀ ਨਾ ਬਣ ਜਾਈਂ ਵੀ ਸਾਰੀ ਮੁੱਠ ਭਰ ਕੇ ਹੀ ਬਾਹਰ ਆਉਣਾ। ਜਿੱਥੇ ਜਿੰਨਾ ਹੱਥ ਪੈਂਦਾ ਲਾਲਚੀ ਬੰਦਾ ਕਹਿੰਦਾ ਕੱਢ ਲਓ, ਕਿਹੜਾ ਕੋਈ ਲੇਖਾ ਦੇਣਾ ਪੈਣਾ। ਪਰ ਬਾਣੀ ਨੇ ਕਿਹਾ ਬੰਦਿਆ ਲੇਖਾ ਦੇਣਾ ਪਏਗਾ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਉਲਟਾਵੈ। ਤੇ ਨਤੀਜਾ ਕੀ ਨਿਕਲੇਗਾ? ਪਾਤਸ਼ਾਹ ਕਹਿੰਦੇ ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇੜਾ ਤੇਰੇ ਜੀ ਪੈ ਲੀਜੈ। ਨਿਆਣਿਆਂ ਕਿਹੜਾ ਅਸੀਂ ਕਿਹੜਾ ਕਿਹਾ ਸੀ ਬਾਪੂ ਨੂੰ ਠੱਗੀਆਂ ਮਾਰਨ ਨੂੰ, ਇਹਨੇ ਮਾਰੀਆਂ ਨੇ ਤੇ ਇਸੇ ਨੂੰ ਸਜ਼ਾ ਮਿਲਣੀ ਚਾਹੀਦੀ। ਪਾਤਸ਼ਾਹ ਕਹਿੰਦੇ ਤੇਰੇ ਜੀ ਤੋਂ ਲੇਖਾ ਲਿਆ ਜਾਏਗਾ। ਮਿਸਾਲ ਹੈ ਗੰਗੂ ਨੂੰ ਕੀ ਮਿਲ ਗਿਆ? ਤੁਸੀਂ ਵੇਖੋ ਇਹ ਬਾਂਦਰ ਦੀ ਬਿਰਤੀ ਹੈ, ਇਹ ਆਲਣੇ ਵੀ ਢਾਹ ਦਿੰਦਾ। ਵਿਦਵਾਨ ਨੇ ਬੜੀ ਪਿਆਰੀ ਗੱਲ ਲਿਖੀ, ਕਹਿੰਦਾ ਬਿਜੜਾ ਬਿਲਕੁਲ ਦਰਖਤ ਦੀ ਟਾਹਣੀ ਦੀ ਨੁੱਕਰ ਤੇ ਆਲਣਾ ਬਣਾਉਂਦਾ, ਤੇ ਬਿਜੜਾ ਚੁੰਝ ਨਾਲ ਆਲਣਾ ਇੰਨਾ ਸੋਹਣਾ ਬਣਾਉਂਦਾ ਬੰਦੇ ਤੋਂ ਹੱਥਾਂ ਨਾਲ ਨਾ ਬਣੇ। ਦੁਨੀਆ ਦੀ ਕੋਈ ਮਸ਼ੀਨ ਇੰਨਾ ਸੋਹਣਾ ਆਲਣਾ ਨਹੀਂ ਬਣਾ ਸਕਦੀ ਜਿੰਨਾ ਆਲਣਾ ਸੋਹਣਾ ਬਿਜੜਾ ਬਣਾਉਂਦਾ। ਤੇ ਕਹਿੰਦੇ ਬੰਦੇ ਨੇ ਘਰ ਬਣਾਉਣਾ ਬਿਜੜੇ ਤੋਂ ਸਿੱਖਿਆ। ਮੀਂਹ ਪੈ ਰਿਹਾ, ਉਸੇ ਦਰਖਤ ਤੇ ਬਿਜੜੇ ਦਾ ਆਲ੍ਹਣਾ, ਉਸੇ ਤੇ ਉੱਪਰ ਬੈਠਾ ਬਾਂਦਰ। ਤੇ ਬਿਜੜੇ ਨੇ ਮਾੜੀ ਜਿਹੀ ਝਾਤੀ ਬਾਹਰ ਮਾਰੀ ਵੀ ਬਾਂਦਰ ਉੱਤੇ ਭਿੱਜੀ ਜਾਂਦਾ। ਉਹਨੇ ਕਿਹਾ, ਬਾਂਦਰ ਜੀ ਮਹਾਰਾਜ, ਤੁਸੀਂ ਵੀ ਆਪਣਾ ਘਰ ਬਣਾ ਲੈਂਦੇ, ਏਦਾਂ ਭਿੱਜਣਾ ਨਾ ਪੈਂਦਾ। ਉਹਨੇ ਕਿਹਾ, ਕੋਈ ਨਹੀਂ, ਮੀਂਹ ਹਟ ਲੈਣ ਦੇ। ਆਂਹਦਾ, ਮੀਂਹ ਹਟੇ ਤੇ ਘਰ ਬਣਾਓਗੇ? ਉਹ ਕਹਿੰਦਾ, ਨਹੀਂ, ਤੇਰਾ ਤੋੜੂੰ, ਆਪਣਾ ਤੇ ਕੀ ਬਣਾਉਣਾ, ਤੇਰਾ ਵੀ ਤੋੜੂੰ, ਬਹੁਤੀਆਂ ਮੱਤਾਂ ਦਿੰਦਾ। ਇਹ ਬਾਂਦਰ ਬਿਰਤੀ ਹੈ। ਬੰਦਾ ਆਂਹਦਾ ਆਪ ਕੁਝ ਨਹੀਂ ਕਰਨਾ ਤੇ ਕਰਨ ਦੂਜੇ ਨੂੰ ਵੀ ਨਹੀਂ ਦੇਣਾ। ਇਸੇ ਚੀਜ਼ ਦੇ ਰੌਲੇ ਆ ਨਾ ਸੰਸਥਾਵਾਂ ਦੇ ਵਿੱਚ, ਕਮੇਟੀਆਂ ਦੇ ਵਿੱਚ, ਪੰਚਾਇਤਾਂ ਦੇ ਵਿੱਚ, ਇੱਦਾਂ ਦੇ ਰੌਲੇ ਆ ਨਾ ਵੀ ਸਾਤੋਂ ਨਹੀਂ ਘਰ ਹੋਇਆ ਤੇ ਅਸੀਂ ਦੂਜੇ ਨੂੰ ਵੀ ਨਹੀਂ ਕਰਨ ਦੇਣਾ। ਕੋਈ ਚੰਗਾ ਕਰਦਾ, ਨਾਲ ਮਦਦ ਨਹੀਂ ਕਰਾ ਸਕਦੇ, ਸ਼ਾਬਾਸ਼ ਦਿਓ। ਕੌਮ ਦੀ ਪਨੀਰੀ ਨੂੰ ਸੰਭਾਲਣ ਲਈ ਕੋਈ ਵੀਰ ਭੈਣ ਗੁਰਮਤਿ ਦੀਆਂ ਕਲਾਸਾਂ ਲਾਉਂਦਾ ਨਾ, ਬੱਚਿਆਂ ਦੀ ਇਕੱਤਰਤਾ ਹੁੰਦੀ। ਤੁਸੀਂ ਕੋਈ ਵੀ ਯੋਗਦਾਨ ਨਹੀਂ ਪਾ ਸਕਦੇ, ਉਹਨਾਂ ਨੂੰ ਆਖੋ, ਸ਼ਾਬਾਸ਼ ਭਾਈ, ਅਸੀਂ ਤੇ ਨਹੀਂ ਕਰ ਪਾਉਂਦੇ, ਤੂੰ ਤੇ ਕਰੀ ਜਾਨਾ। ਇਹ ਵੱਡਾ ਕਾਰਜ ਹੈ ਕੌਮ ਦੀ ਪਨੀਰੀ ਤੱਕ ਗੁਰੂ ਦਾ ਸੁਨੇਹਾ ਲੈ ਜਾਣਾ। ਜਿਹੜੇ ਮਾਂ-ਬਾਪ ਬੱਚਿਆਂ ਨੂੰ ਉਪਰਾਲੇ ਨਾਲ ਇਹਨਾਂ ਸਮਾਗਮਾਂ 'ਚ ਲਿਆਉਂਦੇ ਨੇ, ਤੁਸੀਂ ਵੱਡਾ ਕੰਮ ਕਰਦੇ ਹੋ। ਬੱਚਾ ਸਿੱਖਿਆ ਦਿੱਤੇ ਬਿਨਾਂ, ਸੰਘਰਸ਼ ਤੋਂ ਬਗੈਰ ਉਹ ਸਹੀ ਰਾਹ ਤੇ ਨਹੀਂ ਪੈਂਦਾ। ਮਾਂ-ਬਾਪ ਨੂੰ ਕੁਰਬਾਨੀ ਕਰਨੀ ਪੈਂਦੀ ਹੈ। ਕਲਗੀ ਵਾਲੇ ਪਾਤਸ਼ਾਹ ਨੇ ਆਨੰਦਾਂ ਦੀ ਪੁਰੀ ਤੇ ਜਿਹੜਾ ਸਾਨੂੰ ਦਮਾਲਾ ਦਿੱਤਾ ਨਾ, ਪਹਿਲਾ ਦਮਾਲਾ ਸਭ ਤੋਂ ਛੋਟੀ ਉਮਰ ਦੇ ਵਿੱਚ ਬਾਬਾ ਫਤਿਹ ਸਿੰਘ ਦੇ ਸੀਸ ਤੇ ਬੰਨ੍ਹਿਆ। ਏਡਾ ਉੱਚਾ ਦਮਾਲਾ, ਇੱਕ ਦੇ ਉੱਪਰ ਦੂਜਾ, ਦੂਜੇ ਤੇ ਤੀਜਾ, ਵੱਡੀ ਸਾਰੀ ਦਸਤਾਰ ਬਣਾ ਕੇ ਬਾਬਾ ਫਤਿਹ ਸਿੰਘ ਨੇ ਆਖਿਆ ਸੀ, ਪਿਤਾ ਜੀ, ਹੁਣ ਮੈਂ ਜੀਤ ਤੇ ਜੁਝਾਰ ਜਿੱਡਾ ਹੋ ਗਿਆ। ਤੇ ਸਤਿਗੁਰ ਨੇ ਆਖਿਆ ਸੀ, ਜੀਤ ਸਿੰਘਾ, ਸੱਚਮੁੱਚ ਇਹ ਵੇਖਣ ਨੂੰ ਤੈਨੂੰ ਨਿੱਕਾ ਜਿਹਾ ਲੱਗਦਾ, ਇਹਨੇ ਦੁਨੀਆ ਤੇ ਵੱਡਾ ਹੀ ਸਾਕਾ ਵਰਤਾ ਜਾਣਾ। ਧੰਨ ਗੁਰੂ ਗੋਬਿੰਦ ਸਿੰਘ ਨੇ ਇਹ ਬਖਸ਼ਿਸ਼ਾਂ ਵਰਤਾਈਆਂ। ਆਨੰਦਾਂ ਦੀ ਪੁਰੀ ਤੇ ਸਾਨੂੰ ਦਮਾਲਾ ਦਿੱਤਾ। ਆਨੰਦਾਂ ਦੀ ਪੁਰੀ ਵਿੱਚ ਸਾਨੂੰ ਪੰਜ ਕਕਾਰ ਬਖਸ਼ੇ। ਆਨੰਦਾਂ ਦੀ ਪੁਰੀ ਤੇ ਪੰਜ ਬਾਣੀਆਂ ਬਖਸ਼ੀਆਂ। ਕੈਸੀ ਲੀਲਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ। ਜੇ ਸਤਿਗੁਰੂ ਧਰਤੀ ਤੇ ਆਉਂਦੇ ਨੇ, ਉਹ ਪੰਜਾਬ ਤੋਂ ਬਾਹਰ ਆਉਂਦੇ ਨੇ, ਤੇ ਜਦੋਂ ਸਤਿਗੁਰੂ ਜੋਤੀ ਜੋਤ ਸਮਾਉਂਦੇ ਨੇ, ਉਹ ਵੀ ਪੰਜਾਬ ਤੋਂ ਬਾਹਰ ਮਹਾਰਾਸ਼ਟਰ ਦੀ ਧਰਤੀ ਤੇ। ਪਰ ਜਿਹੜਾ ਖਾਲਸਾ ਸਾਜਿਆ, ਉਹ ਪੰਜਾਬ ਦੀ ਧਰਤੀ ਤੇ ਸਾਜਿਆ। ਇਹ ਖਾਲਸੇ ਦੀ ਸਰਜ਼ਮੀਨ ਹੈ। ਐਸਾ ਖਾਲਸਾ, ਇਤਿਹਾਸਕਾਰ ਕਹਿੰਦਾ ਵੀ ਭਰੀ ਸਭਾ ਦੇ ਵਿੱਚ ਜਦੋਂ ਬਾਬਿਆਂ ਨੇ ਫਤਿਹ ਗਜਾਈ ਨਾ, ਤੇ ਜਿਹੜੇ ਚਾਪਲੂਸ ਖਲੋਤੇ ਸਨ, ਕਾਜੀ ਦੇ ਹੱਥ ਚੋਂ ਮਾਲਾ ਡਿੱਗ ਪਈ। ਮਾਲਾ ਹੱਥ ਨਹੀਂ ਫੜੀ ਸੀ ਨਾ, ਮਨ ਨੇ ਤੇ ਫੜੀ ਕੋਈ ਨਹੀਂ। ਬੰਦਾ ਹੱਥ ਨਾਲ ਮਾਲਾ ਫੜ ਕੇ ਸੋਚਦਾ ਮਨ ਨੇ ਮਾਲਾ ਫੇਰ ਲਈ।
ਸਰੀਰ ਤੇ ਮਨ ਦੋ ਅਲੱਗ-ਅਲੱਗ ਸ਼ਕਤੀਆਂ ਨੇ। ਇਹ ਮਨ ਸਰੀਰ ਨੂੰ ਗੁਰੂ ਕੋਲ ਬਿਠਾ ਕੇ ਆਪ ਵਿੱਚੋਂ ਨਿਕਲ ਜਾਂਦਾ ਵੀ ਤੂੰ ਬਹਿ, ਮੈਂ ਚੱਲਿਆ। ਬਾਣੀ ਪੜ੍ਹਦਿਆਂ ਇਦਾਂ ਹੀ ਹੁੰਦਾ ਨਾ, ਬੰਦਾ ਆਂਹਦਾ ਪਤਾ ਹੀ ਨਹੀਂ ਲੱਗਿਆ ਜਪਜੀ ਸਾਹਿਬ ਦੀ ਸਮਾਪਤੀ ਕਦੋਂ ਹੋ ਗਈ। ਸ਼ੁਰੂ ਕਰਨ ਵੇਲੇ ਪਤਾ ਲੱਗਿਆ ਤੇ ਜਿੰਨੀ ਨਾਮ ਧਿਆਇਆ ਜਦੋਂ ਆਖਿਆ ਉਦੋਂ ਹੀ ਪਤਾ ਲੱਗਿਆ ਵੀ ਸਮਾਪਤੀ ਹੋ ਗਈ, ਕਿਉਂਕਿ ਮਨ ਇਹਨੂੰ ਛੱਡ ਕੇ ਆਪ ਬਾਹਰ ਚਲਿਆ ਜਾਂਦਾ। ਸਾਧ ਸੰਗਤ, ਇਸ ਮਨ ਨੂੰ ਗੁਰੂ ਸਾਹਿਬ ਨੇ ਕਿਹਾ ਵੀ ਇਹ ਮਨ ਸ਼ਕਤੀ, ਇਹ ਮਨ ਸੀਊ, ਇਹ ਮਨ ਪੰਚ ਤਤ ਕੋ ਜੀਉ, ਇਹ ਮਨ ਲੈ ਜੋ ਉਨਮਨ ਰਹੈ ਤੋ ਤੀਨ ਲੋਕ ਕੀ ਬਾਤੇਂ ਕਹੈ। ਇਹ ਮਨ ਐਸਾ ਜੇ ਗੁਰੂ ਚਰਨੀ ਲੱਗ ਜਾਏ ਤੇ ਤਿੰਨਾਂ ਲੋਕਾਂ ਦੀਆਂ ਜਾਣ ਜਾਂਦਾ, ਪਰ ਜੇ ਗੁਰੂ ਦੇ ਚਰਨਾਂ ਤੋਂ ਦੂਰ ਹੋ ਜਾਏ ਤੇ ਫਿਰ ਗੰਗੂ ਵੀ ਬਣ ਜਾਂਦਾ, ਫਿਰ ਲਾਲਚੀ ਬਿਰਤੀ ਵਾਲਾ ਬਣ ਜਾਂਦਾ। ਇਤਿਹਾਸ ਕਿਹਨਾਂ ਨੇ ਸਿਰਜੇ ਨੇ? ਜਿਨ੍ਹਾਂ ਨੇ ਲਾਲਚ ਤਿਆਗੇ, ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ, ਏਦਾਂ ਲਾਲ ਲੁਟਾਵਦਾ ਵੇਖਿਆ ਨਾ। ਸੱਚੇ ਪਾਤਸ਼ਾਹ ਜੀ, ਤੁਹਾਡੇ ਵਾਂਗੂ ਦੁਨੀਆ ਦਾ ਕੋਈ ਅਵਤਾਰ, ਕੋਈ ਗੁਰੂ ਏਦਾਂ ਪੁੱਤਰ ਲੁਟਾਵਦਾ ਵੇਖਿਆ ਨਾ। ਕੌਣ ਹੈ ਐਸਾ ਜਿਹਨੇ ਪੁੱਤ ਵਾਰ ਦਿੱਤੇ ਹੋਣ ਕਿ ਸੱਚ ਬਚ ਜਾਏ? ਸਾਧ ਸੰਗਤ, ਇਹ ਗੁਣ ਦਿੱਤਾ ਸੀ ਮਹਾਰਾਜ ਨੇ। ਬਾਬੇ ਨਾਨਕ ਤੋਂ ਇਹ ਰੀਤ ਚੱਲੀ। ਬਾਬੇ ਨਾਨਕ ਨੂੰ ਵੀ ਖਰੀਦਣ ਦੀ ਕੋਸ਼ਿਸ਼ ਕੀਤੀ ਸੀ ਸਿੱਧਾਂ ਨੇ। ਖੱਪਰ ਦਿੱਤਾ, ਨਾਥ ਜੀ ਪਾਣੀ ਭਰ ਲੈਵਣ ਉੱਠ ਚਾਲਾ। ਪਾਤਸ਼ਾਹ ਉਦਾਂ ਹੀ ਵਾਪਸ ਆ ਗਏ, ਕਹਿੰਦੇ ਨਾਥ ਜੀ ਤੁਹਾਡੀ ਨਿਗਾਹ ਕਮਜ਼ੋਰ ਹੈ, ਪਾਣੀ ਠੌਰ ਨਹੀਂ ਉਸ ਤਾਲਾ। ਬਾਬਾ ਆਇਆ ਪਾਣੀਐ, ਪਾਣੀ ਠੌਰ ਨਹੀਂ ਉਸ ਤਾਲਾ। ਮਹਾਰਾਜ ਕਹਿੰਦੇ ਉੱਥੇ ਕੱਖ ਪਾਣੀ ਨਹੀਂ, ਪਾਣੀ ਲੈਣ ਭੇਜਿਆ ਸੀ, ਪਾਣੀ ਹੈ ਨਹੀਂ। ਹੈਰਾਨ ਹੋਏ, ਓਏ ਗ੍ਰਸਤੀ ਬੰਦਾ ਏਡਾ ਨਿਰਲੇਪ, ਅਸੀਂ ਤੇ ਕਿਹਾ ਸੀ ਗ੍ਰਸਤੀ ਨੂੰ ਚਾਹੀਦੀ ਹੈ ਮਾਇਆ, ਤੇ ਮਾਇਆ ਦਾ ਛੱਪੜ ਭਰ ਦਈਏ, ਆਪਣੇ ਆਪ ਚੁੱਕੀ ਆਏਗਾ ਹੀਰੇ ਮੋਤੀ ਜਵਾਹਰਾਤ। ਪਰ ਗੁਰੂ ਨੇ ਇਹ ਮਿਸਾਲ ਕਾਇਮ ਕੀਤੀ, ਸਿੱਖੀ ਵਿਕਣ ਵਾਲੀ ਨਹੀਂ, ਸਿੱਖੀ ਅਮੋਲਕ ਹੈ। ਤੇ ਬਾਬਿਆਂ ਨੇ ਸਭਾ ਦੇ ਵਿੱਚ ਲਾਲਚਾਂ ਨੂੰ ਠੋਕਰ ਮਾਰ ਕੇ ਕੀ ਆਖਿਆ ਸੀ? ਸਾਧ ਸੰਗਤ, ਆਓ ਇਹ ਪੰਕਤੀ ਸਾਰੇ ਬੋਲੀਏ। ਇਹ ਸਿਰ ਅਮਾਨਤ ਸਤਿਗੁਰ ਦੀ, ਇਹ ਸਿਰ ਅਮਾਨਤ ਸਤਿਗੁਰ ਦੀ, ਇਹ ਸਿਰ ਅਮਾਨਤ। ਥਾਂ ਥਾਂ ਤੇ ਝੁਕਾਇਆ ਨਹੀਂ ਜਾਣਾ, ਥਾਂ ਥਾਂ ਤੇ ਝੁਕਾਇਆ ਨਹੀਂ ਜਾਣਾ, ਥਾਂ ਥਾਂ ਤੇ। ਇਹ ਦਿਲ ਅਮਾਨਤ ਗੋਬਿੰਦ ਦੀ, ਇਹ ਦਿਲ ਅਮਾਨਤ ਗੋਬਿੰਦ ਦੀ, ਇਹ ਦਿਲ ਅਮਾਨਤ।
ਥਾਂ ਥਾਂ ਤੇ ਲਗਾਇਆ ਨਹੀਂ ਜਾਣਾ, ਥਾਂ ਥਾਂ ਤੇ ਲਗਾਇਆ ਨਹੀਂ ਜਾਣਾ, ਥਾਂ ਥਾਂ ਤੇ। ਇਹ ਧਾਰਨਾ ਪਹਿਲੀ ਵਾਰ ਸੰਗਤ ਨੇ ਪਤਾ ਕਿੱਥੇ ਸੁਣੀ ਸੀ? ਇਹ ਧਾਰਨਾ ਅਕਸਰ ਪੜ੍ਹਿਆ ਕਰਦੇ ਸਨ ਬਾਬਾ ਜਰਨੈਲ ਸਿੰਘ ਜੀ। ਉਹਨਾਂ ਦੇ ਮੁਖ ਤੋਂ ਅਕਸਰ ਇਹ ਧਾਰਨਾ ਵੱਡੇ ਵੱਡੇ ਇਕੱਠਾਂ ਵਿੱਚ ਪੜ੍ਹੀ ਜਾਂਦੀ ਸੀ, ਇਹ ਸਿਰ ਅਮਾਨਤ ਸਤਿਗੁਰ ਦੀ, ਥਾਂ ਥਾਂ ਤੇ ਝੁਕਾਇਆ ਨਹੀਂ ਜਾਣਾ। ਬਾਬਿਆਂ ਨੇ ਦਾਤ ਦਿੱਤੀ ਏ ਸਾਨੂੰ। ਤੇ ਉਹਨਾਂ ਨੂੰ ਜਨਰਲ ਬਰਾੜ ਕਹਿੰਦਾ, ਉਹ ਆਪਣੀ ਲਿਖਤ ਵਿੱਚ ਕਹਿੰਦਾ ਵੀ 1 ਲੱਖ ਅਮਰੀਕਨ ਡਾਲਰ ਦੀ ਪੇਸ਼ਕਸ਼ ਦਿੱਤੀ ਸੀ, ਹੈਰਾਨੀ ਹੋਈ, ਉਹਨੇ ਠੁਕਰਾ ਦਿੱਤੀ ਬੜੇ ਆਰਾਮ ਨਾਲ ਵੀ ਇਹ ਨਹੀਂ ਚਾਹੀਦੇ ਸਾਨੂੰ, ਸਾਨੂੰ ਬਚਨ ਚਾਹੀਦਾ, ਸੂਰਬੀਰ ਬਚਨ ਕੇ ਬਲੀ, ਲੈ ਜਾਓ ਆਪਣੇ ਡਾਲਰ ਪਾਉਂਡ। ਇਹ ਦਿਲ ਅਮਾਨਤ ਗੋਬਿੰਦ ਦੀ, ਥਾਂ ਥਾਂ ਤੇ ਲਗਾਇਆ ਨਹੀਂ ਜਾਣਾ। ਇਹ ਭਾਰਤੀ ਫੌਜਾਂ ਦਾ ਜਰਨੈਲ ਕਹਿੰਦਾ ਵੀ ਬਾਬਾ ਜਰਨੈਲ ਸਿੰਘ ਨੇ 1 ਅਰਬ ਅਮਰੀਕਨ ਡਾਲਰ ਦੀ ਪੇਸ਼ਕਸ਼ ਨੂੰ ਠੁਕਰਾ ਦਿੱਤਾ। ਤੇ ਜਿਹੜੇ 15 ਬੰਦੇ ਅੰਦਰ ਭੇਜੇ ਸੀ ਨਾ ਇਹ ਪੇਸ਼ਕਸ਼ ਦੇ ਕੇ ਵੀ ਤੁਸੀਂ ਜਾ ਕੇ ਗੱਲ ਕਰੋ, ਉਹ ਬਾਹਰ ਨਹੀਂ ਆਏ, ਮਾਰ ਨਹੀਂ ਦਿੱਤੇ। ਉਹਨਾਂ ਚਿੱਠੀ ਲਿਖ ਕੇ ਭੇਜੀ ਭਾਰਤੀ ਫੌਜਾਂ ਦੇ ਜਰਨੈਲ ਨੂੰ ਵੀ ਤੁਹਾਡੇ ਵਾਲੇ ਬੰਨੇ ਹੋ ਕੇ ਦੇਖ ਲਿਆ, ਹੁਣ ਇੱਧਰਲੇ ਬੰਨੇ ਹੋ ਕੇ ਵੇਖਣਾ। ਮਹਾਂਪੁਰਸ਼ਾਂ ਦੇ ਬਚਨ ਸੁਣੇ, ਵਿਚਾਰ ਬਦਲ ਗਏ। ਇਹਨੂੰ ਕਹਿੰਦੇ ਵੇ ਆਫ ਕਨਵਿੰਸਿੰਗ। ਗੁਰੂ ਨਾਨਕ ਸਾਹਿਬ ਨੇ ਸਿੱਖ ਨੂੰ ਵਿਚਾਰਕ ਬਣਾਇਆ। ਕਿਸੇ ਅੰਦਰ ਜ਼ਮੀਰ ਦਾ ਕਿਣਕਾ ਜਾਗਦਾ ਹੋਵੇ ਨਾ, ਉਹ ਵਿਚਾਰਾਂ ਨਾਲ ਬਦਲ ਜਾਂਦਾ ਹੈ। ਭੀਖਣ ਸ਼ਾਹ ਵਰਗਿਆਂ ਨੇ ਬਦਲਿਆ ਨਾ ਸਿਜਦਾ ਆਪਣਾ, ਸਿਜਦਾ ਹੀ ਪੁੱਠੇ ਬੰਨੇ ਕਰ ਦਿੱਤਾ। ਤੇ 48 ਘੰਟੇ ਗੋਬਿੰਦ ਦੀ ਦਹਿਲੀਜ਼ ਦੇ ਉੱਤੇ ਬੈਠਾ ਰਿਹਾ ਸੀ ਕਿ ਅੱਜ ਮੇਰਾ ਰੱਬ ਪਟਨੇ ਦੀ ਧਰਤੀ ਤੇ ਆਇਆ। ਸਾਧ ਸੰਗਤ, ਜਿਸ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਦੁਨੀਆ ਦੇ ਪੀਰ ਅਖਵਾਉਣ ਵਾਲਿਆਂ ਸਿਜਦਾ ਕੀਤਾ, ਜਿਸ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਦੁਨੀਆ ਦੇ ਵੱਡੇ ਔਲੀਆ ਅਖਵਾਉਣ ਵਾਲਿਆਂ ਨੇ ਧੰਨ ਕਹਿ ਕੇ ਪੁਕਾਰਿਆ, ਤੇ ਉਸ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਿੱਖੀ ਨੂੰ ਆਪਾਂ ਕਿਉਂ ਨਕਾਰਦੇ ਹਾਂ? ਆਓ ਇਹਨਾਂ ਦਿਨਾਂ ਵਿੱਚ ਵਚਨ ਦੇਈਏ ਗੁਰੂ ਸਾਹਿਬ ਨੂੰ, ਮਹਾਰਾਜ, ਕੋਈ ਦਿਨ ਐਸਾ ਲੰਘ ਹੀ ਨਹੀਂ ਸਕਦਾ ਵੀ ਜਿੱਦਣ ਅਸੀਂ ਬਾਣੀ ਨਾ ਪੜ੍ਹੀਏ। ਮੱਛੀ ਕਹੇ ਮੈਂ ਪਾਣੀ ਬਿਨਾਂ ਰਹਿ ਲਵਾਂਗੀ, ਕਹਿਣਾ ਪਊ ਮੱਛੀਏ ਤੂੰ ਮੱਛੀ ਹੈ ਹੀ ਨਹੀਂ, ਤੂੰ ਝੂਠ ਬੋਲਦੀ ਆ। ਹੋਵੇ ਮੱਛੀ ਤੇ ਪਾਣੀ ਤੋਂ ਬਿਨਾਂ ਤੁਰੀ ਫਿਰਦੀ ਹੋਵੇ। ਹੋਵੇ ਸਿੱਖ, ਕੋਈ ਆਖੇ ਜੀ ਮੈਂ ਸਿੱਖ ਹਾਂ ਪਰ ਬਾਣੀ ਨਹੀਂ ਪੜ੍ਹਦਾ, ਕਿੱਡਾ ਵੱਡਾ ਝੂਠ ਹੈ। ਤੂੰ ਸਿੱਖ ਹੀ ਕਾਹਦਾ ਜੇ ਤੂੰ ਬਾਣੀ ਹੀ ਨਹੀਂ ਪੜ੍ਹਦਾ।
ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਸਤ ਸੰਗਤ, ਇਹਨਾਂ ਦਿਨਾਂ ਦੀ ਸਿੱਖਿਆ ਹੈ, ਇਹਨਾਂ ਬਚਨਾਂ ਨੂੰ ਹਿਰਦੇ ਵਸਾਈਏ ਕਿ ਪੰਜ ਕਕਾਰ, ਪੰਜ ਬਾਣੀਆਂ, ਖੰਡੇ ਦੀ ਪੌਲ, ਇਹਨਾਂ ਬਿਨਾਂ ਸਿੱਖ ਨਹੀਂ ਬਣਦਾ। ਸਿੱਖਾਂ ਦੀ ਮਰਿਆਦਾ ਕਹਿੰਦੀ ਹੈ, ਸਿੱਖ ਰਹਿਤ ਮਰਿਆਦਾ ਵਿੱਚ ਲਿਖਤੀ ਹੈ ਕਿ ਸਿੱਖ ਨੇ ਹਰ ਰੋਜ਼ ਗੁਰੂ ਸਾਹਿਬ ਦੀ ਬਾਣੀ ਪੜ੍ਹਨੀ। ਸਹਿਜ ਪਾਠ ਸਿੱਖ ਦੇ ਘਰ ਵਿੱਚ ਸਦਾ ਹੀ ਚੱਲਦਾ ਰਹਿੰਦਾ। ਬੰਦਾ ਸੋਚੇ ਜੀ ਕੋਈ ਗੱਲ ਨਹੀਂ, ਸਾਹ ਨਿਕਲ ਗਏ, ਪਰਿਵਾਰ ਨੇ ਕਰਾ ਹੀ ਦੇਣਾ। ਚੇਤਾ ਰੱਖਿਓ, ਪਰਿਵਾਰ ਜਾ ਚੁੱਕੇ ਦੇ ਲਈ ਨਹੀਂ ਹੁੰਦਾ ਉਹ ਪਾਠ। ਜੇ ਅੰਤਮ ਅਰਦਾਸ ਤੇ ਬੇਨਤੀ ਕਰੀਏ, ਅਗਲਿਆਂ ਦੇ ਪ੍ਰਚਾਰਕ ਮੁੜ ਕੇ ਨਹੀਂ ਬੁਲਾਉਣਾ, ਇਹ ਕੀ ਕਹਿ ਗਿਆ। ਪਰ ਸੱਚ ਹੈ, ਕਿਸੇ ਦੇ ਜਾਣ ਤੋਂ ਬਾਅਦ ਕਰਾਇਆ ਪਾਠ ਉਹ ਪਰਿਵਾਰ ਲਈ ਹੁੰਦਾ ਵੀ ਬਾਪੂ ਚੇਤੇ ਆਉਂਦਾ, ਪੈਨਸ਼ਨ ਆਉਂਦੀ ਸੀ, ਸਹੂਲਤਾਂ ਬੜੀਆਂ ਸੀ ਉਹਦੀਆਂ, ਹੁਣ ਮਨ ਡੋਲਦਾ, ਉਹਦੇ ਬਗੈਰ ਕਰੀਏ ਕੀ, ਤੇ ਮਹਾਰਾਜ ਸਾਨੂੰ ਸਹਾਰਾ ਦਿਓ। ਪਰ ਜਿਹੜਾ ਚਲਿਆ ਗਿਆ ਉਹ ਆਪਣੇ ਕਰਮ ਨਾਲ ਲੈ ਕੇ ਗਿਆ। ਜਿਹੜਾ ਚਲਿਆ ਗਿਆ ਉਹਨੇ ਜਿੰਨੀ ਬਾਣੀ ਪੜ੍ਹੀ ਸੀ ਉਹ ਉਸ ਬਾਣੀ ਨੂੰ ਨਾਲ ਲੈ ਕੇ ਗਿਆ। ਇਸ ਲਈ ਸਾਧ ਸੰਗਤ, ਆਪਣ ਹੱਥੀ ਆਪਣਾ ਆਪ ਆਪੇ ਹੀ ਕਾਜ ਸਵਾਰੀਏ। ਇਹ ਆਪਣਾ ਕਾਰਜ ਅਸੀਂ ਆਪ ਸਵਾਰਨਾ ਤੇ ਤਾਂ ਹੀ ਸਵਰੇਗਾ ਜੇ ਅਸੀਂ ਆਪ ਗੁਰੂ ਸਾਹਿਬ ਦੀ ਬਾਣੀ ਰੋਜ਼ ਪੜ੍ਹੀਏ। ਸੋ ਅਸੀਂ ਵਧਾਈ ਦੇ ਪਾਤਰ ਹਾਂ ਕਿ ਬਾਬਿਆਂ ਦੀ ਯਾਦ ਵਿੱਚ ਆਏ ਸਾਲ ਜੁੜ ਕੇ ਬਹਿੰਦੇ ਆ ਤੇ ਬਾਬੇ ਸਾਡੇ ਤੇ ਕਿਰਪਾ ਵਰਤਾਉਂਦੇ ਨੇ। ਬੜੇ ਸਹਿਜ ਪਾਠ ਇਹਨਾਂ ਦਿਨਾਂ ਦੇ ਵਿੱਚ ਮਨ ਬਣ ਜਾਂਦਾ ਕਿ ਆਪਾਂ ਵੀ ਕਰੀਏ, ਆਪਾਂ ਵੀ ਬਾਣੀ ਪੜ੍ਹੀਏ। ਤੇ ਬੜੇ ਐਸੇ ਨੇ ਜਿਹੜੇ ਪੂਰੇ ਰਹਿਤ ਵਿੱਚ ਪਰਪੱਕ ਸਾਬਤ ਸੂਰਤ ਬੈਠੇ ਨੇ, ਪਰ ਕੋਈ ਮੇਰਾ ਵੀਰ ਭੈਣ ਕੋਈ ਰੋਮਾਂ ਦੀ ਬੇਅਦਬੀ ਕਰਦਾ ਹੋਵੇ, ਘੱਟੋ ਘੱਟ 1 ਦਸੰਬਰ ਤੋਂ ਲੈ ਕੇ ਆ ਦਸੰਬਰ ਦੇ ਆਖਰੀ ਦਿਨ ਤੱਕ ਇਹ ਕੰਮ ਨਾ ਕਰਿਓ। ਤੇ ਜਦੋਂ ਮਹੀਨਾ ਲੰਘ ਗਿਆ ਨਾ, ਸੋਹਣੀ ਦਸਤਾਰ ਸਜਾ ਕੇ ਆਪਣਾ ਦਾੜ੍ਹੀ ਵਾਲਾ ਰੋਮਾਂ ਵਾਲਾ ਚਿਹਰਾ ਸ਼ੀਸ਼ੇ 'ਚ ਵੇਖਿਓ ਤੇ ਨਾਲ ਪਹਿਲਾਂ ਵਾਲੀ ਫੋਟੋ ਲਟਕਾ ਲਿਓ ਤੇ ਇਮਾਨਦਾਰੀ ਨਾਲ ਕੰਪੈਰੀਜ਼ਨ ਕਰਕੇ ਵੇਖਿਓ ਵੀ ਸੋਹਣਾ ਕੌਣ ਹੈ। ਤੁਹਾਨੂੰ ਗੁਰੂ ਦਾ ਦਿੱਤਾ ਸਰੂਪ ਸੋਹਣਾ ਲੱਗੇਗਾ। ਟਾਇਨਬੀ ਪੂਰੀ ਦੁਨੀਆ ਦਾ ਭਰਮਣ ਕਰਕੇ ਉਹਨੂੰ ਪੁੱਛਿਆ ਗਿਆ ਵੀ ਦੁਨੀਆ ਦੀਆਂ ਸਾਰੀਆਂ ਸੱਭਿਅਤਾਵਾਂ ਵੇਖੀਆਂ, ਸਭ ਤੋਂ ਸੋਹਣਾ ਕੌਣ ਲੱਗਿਆ? ਕਹਿੰਦਾ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਸਿੱਖ ਮੈਨੂੰ ਸਭ ਤੋਂ ਸੋਹਣਾ ਲੱਗਿਆ ਦੁਨੀਆ ਤੇ। ਸਾਧ ਸੰਗਤ, ਗੁਰੂ ਦਾ ਦਿੱਤਾ ਸਰੂਪ ਮਾੜਾ ਕਿਵੇਂ ਹੋ ਸਕਦਾ? ਰੱਬ ਨਾਲ ਜੰਗ ਨਹੀਂ ਲਾਉਣੀ। ਰੱਬ ਕੇਸ ਦਿੰਦਾ, ਰੋਮ ਦਿੰਦਾ, ਤੇ ਬੰਦਾ ਰੱਬ ਨਾਲ ਹੀ ਜੰਗ ਲਾਈ ਬੈਠਾ ਵੀ ਇਹ ਮੈਂ ਰਹਿਣ ਨਹੀਂ ਦੇਣੇ। ਰੱਬ ਨਾਲ ਜੰਗ ਨਹੀਂ ਲੜੀਦੀ, ਰੱਬ ਦੇ ਭਾਣੇ ਵਿੱਚ ਰਹੀਦਾ। ਆਓ ਜੀ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੈ ਭਾਣੇ ਵਿੱਚ ਆਵੈ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ, ਭੁੱਲਾਂ ਦੀ ਖਿਮਾ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।